ਬੜਾ ਨਿੱਠ ਕੇ ਕੰਮ ਕੀਤਾ ਹੈ ਤੇ ਸਿਹਰਾ ਇਹਨਾਂ ਨੂੰ ਜਾਂਦਾ ਹੈ। ਸੋ ਮੈਂ ਬੇਨਤੀ ਕਰੂੰਗਾ ਕਿ 5 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਬੋਲਣਗੇ। ਸਾਰੀਆਂ ਸੰਗਤਾਂ ਕਿਰਪਾ ਕਰਕੇ ਬੈਠਣ, ਸਿਰਫ 15 ਮਿੰਟ ਤੁਹਾਡੇ ਲੈਣੇ ਨੇ। ਸਰਦਾਰ ਹਰਪਾਲ ਸਿੰਘ ਜੀ ਬਲੇਰ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਮੈਂ ਦਸਵੇਂ ਪਾਤਸ਼ਾਹ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਹੋਈ ਫਤਿਹ ਅਰਜ਼ ਕਰਨ ਲੱਗਾ। ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਤੁਸੀਂ ਬੜੇ ਲੰਮੇ ਸਮੇਂ ਤੇ ਬੈਠੇ ਹੋ ਤੇ ਮੇਰੇ ਤੋਂ ਬਾਅਦ ਕੌਮ ਦੇ ਮਹਾਨ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਆਪ ਜੀ ਦੇ ਨਾਲ ਰੂਬਰੂ ਹੋਣਾ ਹੈ ਔਰ ਅਹਿਮ ਵਿਚਾਰਾਂ ਜਿਹੜੀਆਂ ਕਰਨੀਆਂ ਹੈ, ਜਿਹੜੀਆਂ ਤੁਸੀਂ ਪੱਲੇ ਬੰਨ੍ਹ ਕੇ ਜਾਣਾ ਹੈ ਕਿ ਅਸੀਂ ਅੱਜ ਖਮਿਆਜ਼ਾ ਕੀ ਭੁਗਤ ਰਹੇ ਹਾਂ, ਇਹ ਜਮਹੂਰੀਅਤ ਦਿਨ ਮਨਾਉਣ ਦਾ ਕਾਰਨ ਕੀ ਹੈ, ਇਹ ਕਿਉਂ ਸ਼ੁਰੂ ਕੀਤਾ ਹੈ ਤੇ ਕਿਹਨੇ ਕੀਤਾ ਹੈ, ਫਰਜ਼ ਕਿਹਦਾ ਬਣਦਾ ਸੀ, ਇਹ ਸਾਰਾ ਕੁਝ ਤੁਸੀਂ ਲੇਖਾ ਜੋਖਾ ਕਰਨਾ ਹੈ। ਸੋ ਸਤਿਕਾਰਯੋਗ ਖਾਲਸਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗੱਲਾਂ ਬਹੁਤ ਚੱਲਦੀਆਂ ਨੇ ਕਿ ਸਾਡੇ ਪੁਰਖਿਆਂ ਨੇ ਬੁੱਢਾ ਦਲ ਤੇ ਤਰਨਾ ਦਲ ਬਣਾਇਆ ਸੀ ਤੇ ਉਹ ਬੁੱਢਾ ਦਲ 40 ਸਾਲ ਉਮਰ ਵਾਲੇ ਤੇ ਉਸ ਤੋਂ ਵੱਧ ਵਾਲਿਆਂ ਦਾ ਤੇ ਤਰਨਾ ਦਲ 40 ਸਾਲ ਤੋਂ ਘੱਟ ਵਾਲਿਆਂ ਦਾ। ਤੇ ਲੇਖਾ ਜੋਖਾ ਇਹ ਸੀ ਕਿ ਸਰਦਾਰ ਕਪੂਰ ਸਿੰਘ ਜੀ ਨੇ ਜਿਹੜੀ ਨਵਾਬੀ ਉਹ ਪੰਜ ਪਿਆਰਿਆਂ ਦੇ ਚਰਨਾਂ ਨਾਲ ਲਾ ਕੇ ਆਪਣੇ ਪ੍ਰਵਾਨ ਕੀਤੀ, ਉਹਦਾ ਮਤਲਬ ਸੀ ਕਿ ਜਿਹੜੀ ਨਵਾਬੀ ਅੱਜ ਤੁਹਾਡਾ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਪ੍ਰਵਾਨ ਨਹੀਂ ਕਰ ਰਿਹਾ, ਇਹ ਨਵਾਬੀ ਜਦੋਂ ਸਰਦਾਰ ਕਪੂਰ ਸਿੰਘ ਨੇ ਕੀਤੀ ਤੇ ਉਹਨਾਂ ਕਿਹਾ, ਇਹ ਜੁੱਤੀ ਨਾਲ ਲਾ ਕੇ ਪੰਜ ਪਿਆਰਿਆਂ ਨਾਲ ਮੈਨੂੰ ਦਿਓ ਤਾਂ ਕਿ ਮੈਂ ਇਹਨੂੰ ਸਿਧਾਂਤ ਤੋਂ ਤੇ ਧਰਮ ਤੋਂ ਉੱਚਾ ਨਾ ਸਮਝ ਲਵਾਂ, ਇਹ ਸਾਡੇ ਪੈਰਾਂ ਦੀ ਚੀਜ਼ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਦੋਂ ਵੀ ਹਕੂਮਤਾਂ ਨੇ ਸਾਜ਼ਿਸ਼ ਤਹਿਤ ਨਵਾਬੀ ਦਿੱਤੀ ਕਿ ਇਹਦੇ ਨਾਲ ਲੜ ਕੇ ਜਿਹੜੇ ਸਿੱਖ ਆਪਸ ਵਿੱਚ ਪਾਟ ਜਾਣਗੇ ਤਾਂ ਸਾਡਾ ਰਸਤਾ ਸਿੱਧਾ ਹੋ ਜਾਊਗਾ, ਪਰ ਸਰਦਾਰ ਕਪੂਰ ਸਿੰਘ ਨੇ ਐਸਾ ਨਹੀਂ ਹੋਣ ਦਿੱਤਾ। ਉਹਨਾਂ ਨੇ ਜਥੇਬੰਦਕ ਕੀਤੇ ਲੋਕ ਤੇ ਗਿਣਤੀ ਵਧਾਈ ਕੌਮ ਦੀ, ਸਰਕਾਰ ਨੂੰ ਰਾਸ ਨਾ ਆਈ ਤੇ ਉਹਨਾਂ ਫਿਰ ਦੁਬਾਰਾ ਹਮਲਾ ਸ੍ਰੀ ਦਰਬਾਰ ਸਾਹਿਬ ਤੇ ਕਰ ਦਿੱਤਾ। ਫਿਰ ਸਾਨੂੰ ਜੰਗਲਾਂ ਦੇ ਵਿੱਚ ਜਾ ਕੇ ਲੜਾਈਆਂ ਤੇ ਜੰਗਾਂ ਲੜਨੀਆਂ ਪਈਆਂ। ਸਤਿਕਾਰਯੋਗ ਖਾਲਸਾ ਜੀ, ਅੱਜ ਇੰਨਾ ਸਮਾਂ ਨਹੀਂ ਮੈਂ ਸਪਸ਼ਟ ਕਰ ਸਕਾਂ ਕਿ ਅਸੀਂ ਹੁਣ ਕਿਹੜੇ ਖੂਹ ਦੇ ਵਿੱਚ ਡਿੱਗੇ ਆ ਤੇ ਨਿਕਲਣਾ ਕਿਸ ਤਰ੍ਹਾਂ ਹੈ। ਮੈਂ ਤੁਹਾਨੂੰ ਇੰਨੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਤੁਹਾਨੂੰ ਪਛਾਣ ਜ਼ਰੂਰ ਕਰਨੀ ਪਊਗੀ। ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੀਆਈਡੀ ਵਾਲੇ ਵੀ ਬੈਠੇ ਹੋਣਗੇ, ਸਾਨੂੰ ਨਹੀਂ ਪਤਾ ਲੱਗਦਾ ਉਹ ਕੌਣ ਹੈ ਕਿਉਂਕਿ ਉਹਨਾਂ ਪੱਗਾਂ ਬੱਧੀਆਂ।
ਉਹਨਾਂ ਨੇ ਵੀ ਦਾਅਵੇ ਪ੍ਰਕਾਸ਼ ਕੀਤੇ ਹੈ। ਉਹ ਗਵਰਨਮੈਂਟ ਨੂੰ ਤੁਹਾਡੀ ਇੱਕ ਇੱਕ ਗੱਲ ਦੱਸਣਗੇ, ਅੱਜ ਇੱਥੇ ਕੌਣ ਕੌਣ ਆਇਆ ਤੇ ਕੀ ਕੀ ਬੋਲ ਕੇ ਗਿਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹਦੀ ਪਾਰਖੂ ਅੱਖ ਹੁੰਦੀ ਉਹ ਪਛਾਣ ਲੈਂਦੇ ਆ। ਇੱਥੇ ਮੈਨੂੰ ਇਮਾਨ ਸਿੰਘ ਦੱਸਦੇ ਸੀ ਕਿ ਆ ਮੈਂ ਕਦੀ ਚੈਨਲ ਵਾਲਾ ਨਹੀਂ ਵੇਖਿਆ। ਮੈਂ ਕਿਹਾ ਗੋਰਾ ਵੀਰ ਹੈ, ਬਾਹਰ ਤੋਂ ਆਇਆ ਹੈ, ਅੰਦਾਜ਼ਾ ਹੀ ਇਹ ਲਾਇਆ, ਸ਼ਾਇਦ ਹੋ ਵੀ ਉਹ ਗੋਰਾ ਹੀ ਸਕਦਾ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਆਪਣੇ ਲੀਡਰ ਨੂੰ ਪਛਾਣਨ ਦਾ ਯਤਨ ਕਰੋ, ਨਹੀਂ ਤੇ ਖੁਆਰ ਹੁੰਦੇ ਫਿਰਾਂਗੇ ਆਪਾਂ। ਜਿੰਨਾ ਚਿਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 1 ਮਈ 1994 ਨੂੰ ਐਲਾਨਨਾਮਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਪਾਰਟੀ ਹੈ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹਨੂੰ ਕੋਈ ਦਾਗ ਨਹੀਂ ਲੱਗਣ ਦਿੱਤਾ, ਨਰੋਲ ਰੱਖੀ ਹੈ। ਕਦੀ ਵੀ ਵਜ਼ੀਰੀਆਂ ਤੇ ਨਵਾਬੀਆਂ ਪ੍ਰਵਾਨ ਨਹੀਂ ਕੀਤੀਆਂ, ਇਸੇ ਕਰਕੇ ਕਿ ਮੈਂ ਇਹਨੂੰ ਸਾਫ਼ ਸੁਥਰੀ ਰੱਖਣਾ ਚਾਹੁੰਦਾ ਹਾਂ, ਜੀਂਦੇ ਜੀ ਇਹਨੂੰ ਦਾਗ ਨਹੀਂ ਲੱਗਣ ਦੇਣਾ। ਕੀ ਅਸੀਂ ਉਹਦੇ ਤੇ ਆਪਣੀ ਸਿਆਸਤ ਨਹੀਂ ਸਿਰਜ ਸਕਦੇ? ਸਾਨੂੰ ਕਿਉਂ ਵੱਖਰੇ ਵੱਖਰੇ ਧੜੇ ਬਣਾਉਣੇ ਪੈਂਦੇ ਆ? ਕਿਉਂ ਵੱਖਰੀਆਂ ਵੱਖਰੀਆਂ ਪਾਰਟੀਆਂ ਬਣਾਉਣੀਆਂ ਪੈਂਦੀਆਂ? ਜੇ ਤਾਂ ਇਹਦੇ ਵਿੱਚ ਕੋਈ ਕਮੀ ਹੈ ਤੇ ਸਿੱਖ ਕੌਮ ਦੱਸੇ। ਅਕਾਲ ਤਖਤ ਸਾਹਿਬ ਦਾ ਜਥੇਦਾਰ, ਇੱਕ ਪਰਿਵਾਰ ਦਾ ਜਥੇਦਾਰ, ਲੋਕਾਂ ਨੇ ਆਸ ਲਾਈ ਸੀ ਕਿ ਇਹ 10 ਸਾਲ ਵਾਸਤੇ ਇਹਨਾਂ ਨੂੰ ਸੱਤਾ ਦੇ ਵਿੱਚੋਂ ਪਾਸੇ ਕਰ ਦੂਗਾ, ਸ਼ਾਇਦ ਕੌਮ ਨੂੰ ਇਨਸਾਫ ਮਿਲ ਜੂਗਾ ਤੇ ਅਕਾਲ ਤਖਤ ਸਾਹਿਬ ਫੇਰ ਬਾਬਾ ਜਿਹੜਾ ਅਕਾਲੀ ਫੂਲਾ ਸਿੰਘ ਦੀ ਤਰਜਮਾਨੀ ਕਰਨ ਵਾਲਾ ਦਿਸੂਗਾ, ਪਰ ਐਸਾ ਨਹੀਂ ਹੋਇਆ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸਤਿਕਾਰਯੋਗ ਖਾਲਸਾ ਜੀ, ਇੱਥੇ ਤੁਹਾਡੇ ਕੋਲ ਹੁਣ ਤੁਹਾਡੇ ਗ੍ਰੰਥ ਵੀ ਰੋਲ ਤੇ ਪੰਥ ਵੀ ਰੋਲ ਤੇ, ਬਾਕੀ ਕੀ ਬਚਿਆ? ਜਿਹਦੇ ਪਿਓ ਨੂੰ ਕੋਈ ਦਾੜ੍ਹੀ ਤੋਂ ਫੜ ਕੇ ਰੂੜੀਆਂ ਤੇ ਖਿਲਾਰ ਦੇ, ਕੀ ਉਹ ਅਮਨ ਚੈਨ ਨਾਲ ਬਹਿੰਦਾ? ਉਹ ਓਨਾ ਚਿਰ ਨਹੀਂ ਬਹਿੰਦਾ ਜਿੰਨਾ ਚਿਰ ਆਪਣੇ ਪਿਓ ਦੀ ਬੇਅਦਬੀ ਦਾ ਬਦਲਾ ਨਾ ਲੈ ਲੇ। ਇੱਥੇ ਸੁਖਰਾਜ ਸਿੰਘ ਬੈਠਾ ਲੰਮੇ ਸਮੇਂ ਤੋਂ, 14 ਅਕਤੂਬਰ ਨੂੰ ਉੱਥੇ ਸਮਾਗਮ ਬਹਿਬਲ ਕਲਾਂ ਦੇ ਵਿੱਚ, 19 ਅਕਤੂਬਰ ਨੂੰ ਗਦਲੀ ਦੇ ਵਿੱਚ ਤੇ 31 ਅਕਤੂਬਰ ਨੂੰ ਦਿੱਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਨਾਉਂਦਾ ਹੈ। ਸੋ ਆਪਾਂ ਸਾਰੀਆਂ ਗੱਲਾਂ ਚੇਤੇ ਰੱਖ ਕੇ ਇੱਥੇ ਮੇਰੇ ਕੋਲ ਹਰਮੇਲ ਸਿੰਘ ਜੋਧੇ ਦਾ ਮੰਮੀ ਡੈਡੀ, ਸਰਦਾਰ ਪੁਰਸ਼ੋਤਮ ਸਿੰਘ ਦਾ ਪਰਿਵਾਰ, ਨਾਲ ਜਗਦੀਸ਼ ਸਿੰਘ ਦਾ, ਨਾਲ ਗੁਰਪ੍ਰੀਤ ਸਿੰਘ ਸਾਡੇ ਵੀਰ ਜਿਹੜਾ ਸਾਡੇ ਇਲਾਕੇ ਤੋਂ, ਤੇ ਨਾਲ ਓਂਕਾਰ ਸਿੰਘ, ਸੁਰ ਸਿੰਘ, ਮੈਂ ਸਮਝਦਾ ਉਹਨਾਂ ਦੇ ਪਰਿਵਾਰ ਆਏ ਆ। ਉਹ ਇੱਥੋਂ ਅੱਜ ਸਰਦਾਰ ਮਾਨ ਨੇ ਉਹਨਾਂ ਨੂੰ ਸਿਰੋਪਾ ਵੀ ਦੇਣਾ ਹੈ। ਉਹ 40 ਸਿੰਘ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੈ, ਜਿੱਥੇ ਡਿਬਰੂਗੜ੍ਹ ਦੇ ਵਿੱਚ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਿੰਘ ਬੰਦ ਹੈ। ਗੌਰਮਿੰਟ ਨਹੀਂ ਛੱਡਣਾ ਚਾਹੁੰਦੀ, ਪਰ ਉਹਨਾਂ ਦੇ ਘਰਾਂ ਤੇ NIA ਦੀਆਂ ਰੇਡਾਂ ਪੈਂਦੀਆਂ ਹੈ, ਉਹਨਾਂ ਦੇ ਇੱਕ ਦਹਿਸ਼ਤ ਦਾ ਮਾਹੌਲ ਬਣਾਇਆ ਜਾਂਦਾ ਹੈ। ਮੈਂ ਸਮਝਦਾ ਕਿ ਸਿੱਖ ਕੌਮ ਨੂੰ ਕਦੀ ਵੀ ਕੋਈ ਬਾਈਕਾਟ ਨਹੀਂ ਕਰਦਾ, ਭਾਵੇਂ ਹਥਿਆਰ ਫੜੇ ਜਾਣ, ਪਰ ਜਿਹਦੇ ਕੋਲੋਂ ਲਕਸ਼ਮੀ ਫੜੀ ਜਾਵੇ, ਮਾਨ ਸਾਹਿਬ ਕਹਿੰਦੇ ਉਹਦਾ ਬਾਈਕਾਟ ਕਰਦੇ। ਇਹਨਾਂ ਨੇ ਉਹ ਚੀਜ਼ ਬਣਾਉਣ ਦਾ ਯਤਨ ਕੀਤਾ ਹੈ। ਔਰ ਸਾਡੇ ਬੰਦੀ ਸਿੰਘ 35-35 ਸਾਲਾਂ ਤੋਂ ਅੰਦਰ ਹੈ, ਉਹਨਾਂ ਨੂੰ ਵੀ ਗੌਰਮੈਂਟ ਗਿਣੀ ਮਿੱਥੀ ਸ਼ਹਾਦਤ ਰਿਹਾ ਨਹੀਂ ਕਰ ਰਹੀ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਆਉਣ ਵਾਲੇ ਸਮੇਂ 'ਚ ਪੰਥ ਤੇ ਪੰਜਾਬ ਤੇ ਸ਼੍ਰੋਮਣੀ ਕਮੇਟੀ ਤੇ ਆਪਣੇ ਤਖਤਾਂ ਨੂੰ ਬਚਾਉਣਾ ਹੈ ਤੇ ਤੁਹਾਡੇ ਕੋਲ ਸਦੀਆਂ ਬਾਅਦ ਲੀਡਰ ਮਿਲਦਾ ਹੈ। 20ਵੀਂ ਸਦੀ ਦਾ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹ ਤੁਹਾਨੂੰ ਸਦੀਆਂ ਤੱਕ ਨਹੀਂ ਮਿਲ ਸਕਦੇ। ਤੇ 21ਵੀਂ ਸਦੀ ਦਾ ਮਹਾਨ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਤੁਹਾਨੂੰ ਸਦੀਆਂ ਤੱਕ ਨਹੀਂ ਜੇ ਲੱਭਣਾ, ਜਿਹੜਾ 42 ਸਾਲ ਤੱਕ ਆਪਣੀ ਇੱਕੇ ਸਟੈਂਡ ਤੇ ਤੁਹਾਡੀ ਲੜਾਈ ਲੜਦਾ ਆ ਰਿਹਾ ਤੇ ਅੱਜ ਵੀ ਤੁਹਾਡੀਆਂ ਜਿਹੜੀਆਂ ਲੋੜਾਂ ਵਾਸਤੇ ਤੁਰਿਆ ਫਿਰਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਅੱਜ ਹਰਮੇਲ ਸਿੰਘ ਯੋਧੇ ਦਾ ਪਰਿਵਾਰ ਆਇਆ, 40 ਸਿੰਘ ਹੈ, ਗੌਰਮੈਂਟ ਨਹੀਂ ਛੱਡ ਰਹੀ ਔਰ ਇਹਨਾਂ ਨੂੰ ਵੀ ਆਪਾਂ ਸਨਮਾਨਿਤ ਕਰਨਾ। ਔਰ ਮੈਂ ਆਸ ਕਰਦਾ ਕਿ ਤੁਸੀਂ ਇੱਥੇ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਵੀਰ ਗੁਰਜੰਟ ਸਿੰਘ ਧਗਾਣਾ ਤੇ ਸਾਡਾ ਬਲਦੇਵ ਸਿੰਘ ਧਾਰੀਵਾਲ, ਮਹਿਲ ਸਿੰਘ ਤਲਵੰਡੀ, ਦਿਲਬਾਗ ਸਿੰਘ ਸੇਰੋਂ ਸਾਡੇ ਹਲਕਾ ਇੰਚਾਰਜ ਨੇ, ਬੇਅੰਤ ਸਿੰਘ ਜੀ ਤੇ ਸਤਵਿੰਦਰਪਾਲ ਸਿੰਘ ਜੀ ਮਿੰਟੂ ਤੇ ਚਾਨਣ ਸਿੰਘ ਜੀ ਸਾਡੇ ਘਰਿਆਲੇ ਤੋਂ, ਸ਼ੇਰ ਪ੍ਰਤਾਪ ਸਿੰਘ ਜੀ, ਬਲਵਿੰਦਰ ਸਿੰਘ ਜੀ ਸਾਡੇ ਵੈਰੋਵਾਲ ਸਾਹਿਬ ਦੇ ਨਾਲ ਸਾਡੇ ਹਲਕਾ ਖਡੂਰ ਸਾਹਿਬ ਦੇ ਜਿਹੜੇ ਦਫ਼ਤਰ ਸਕੱਤਰ ਨੇ ਦਲਜੀਤ ਸਿੰਘ ਜੀ ਬਾਜਵਾ, ਹਰਪਾਲ ਸਿੰਘ ਬਚੜੇ ਤੇ ਬਲਜੀਤ ਸਿੰਘ ਬੁੱਟਰ, ਸਰਬਜੀਤ ਸਿੰਘ ਸਰਪੰਚ ਖਾਨਪੁਰ, ਦਲਬੀਰ।
ਸਮਾਂ ਚਾਹੀਦਾ ਸੀ ਗੱਲ ਕਰਨ ਵਾਸਤੇ, ਪਰ ਘੱਟ ਹੈ। ਸੋ ਜਿੰਨੀਆਂ ਵੀ ਅੱਜ ਤੱਕ ਪਾਰਟੀਆਂ ਤੁਸੀਂ ਵੇਖਦੇ ਹੋ, ਸੰਪਰਦਾ ਵੇਖਦੇ ਹੋ, ਜਿੰਨੀਆਂ ਵੀ, ਕੀ ਇਹਨਾਂ ਨੇ ਕਦੀ ਵਕੀਲ ਕਰਕੇ ਹਾਈ ਕੋਰਟ 'ਚ ਆਪਣੇ ਯੋਧਿਆਂ ਦੇ ਕੇਸ ਲੜੇ? ਨਹੀਂ ਲੜੇ। ਜੇ ਲੜੇ ਹੁੰਦੇ ਤੇ ਸ਼੍ਰੋਮਣੀ ਕਮੇਟੀ ਸਾਡੀ ਆਪਣੀ ਗੱਲ ਕਰਦੀ ਹੁੰਦੀ ਤੇ ਕਿਸੇ ਨੇ ਕੀ ਮਜਾਲ ਸੀ ਪੰਜਾਬ ਚੋਂ ਬਾਹਰ ਜਾ ਕੇ ਜੇਲ੍ਹਾਂ 'ਚ ਬੰਦ ਕਰ ਦਿੰਦੇ। ਕਿਸੇ ਨੇ ਆਪਣਾ ਫਰਜ਼ ਹੀ ਅਦਾ ਨਹੀਂ ਕੀਤਾ। ਦਿੱਲੀ ਨਾਲ ਘਿਓ ਖਿਚੜੀ ਹੋ ਕੇ ਸਾਡੀ ਨਸਲਕੁਸ਼ੀ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਾਈ ਕੋਰਟ ਦੇ ਵਿੱਚ, ਸਿਵਲ ਕੋਰਟ ਦੇ ਵਿੱਚ, ਸੈਸ਼ਨ ਕੋਰਟ ਦੇ ਵਿੱਚ ਅੱਗੇ ਵੀ ਕੇਸ ਲੜਦਾ ਹੈ, ਜਿਹੜੇ ਗ੍ਰਿਫਤਾਰੀਆਂ ਹੋਈਆਂ ਤੇ ਹੁਣ ਵੀ ਲੜੂਗਾ। ਮੈਂ ਦੱਸਣਾ ਚਾਹੁੰਦਾ, ਜਿਹੜੇ 40 ਸਿੰਘ ਯੋਧੇ ਦੇ ਨਾਲ ਅੰਦਰ ਹੈ, ਉਹਨਾਂ ਦੇ ਕੇਸਾਂ ਦੀ ਪੈਰਵਾਈ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਥੇਬੰਦੀ ਕਰਦੀ। ਇੱਥੇ ਸਾਡੇ ਸਿਮਰਨਜੀਤ ਸਿੰਘ ਐਡਵੋਕੇਟ ਬੈਠੇ ਨੇ। ਮੈਂ ਇਹ ਬੇਨਤੀ ਕਰਦਾ ਕਿ ਅੱਗੇ ਵੀ ਇਹ ਜਿਹੜੀਆਂ ਜਿਹੜੀਆਂ ਪਾਰਟੀ ਦੇ ਫਰਜ਼ ਉਹ ਪੂਰੇ ਪਾਰਟੀ ਕਰਦੀ ਆਈ ਹੈ ਤੇ ਕਰਦੀ ਰਹੂਗੀ। ਹੋਰ ਕਿਸੇ ਤੋਂ ਅਸੀਂ ਆਸ ਵੀ ਨਹੀਂ ਕਰ ਸਕਦੇ।